ਬਾਪੂ ਜੀ, ਹੁਣ ਤੁਸੀਂ ਚਮਕੀਲਾ ਫਿਲਮ 'ਚ ਵੀ ਲੱਗੇ, ਆਪਣਾ ਇੱਕ ਰੋਲ ਪਲੇ ਕੀਤਾ ਨਾ ਜੀ?
ਹਾਂ।
ਤੇ ਤੁਸੀਂ ਦੱਸੋਗੇ ਕਿਹੜੀਆਂ ਕਿਹੜੀਆਂ ਫਿਲਮਾਂ ਦੇ ਵਿੱਚ ਹੁਣ ਤੱਕ ਤੁਸੀਂ ਕੰਮ ਕਰ ਚੁੱਕੇ ਆ ਜੀ?
ਫਿਲਮਾਂ ਤਾਂ ਕਈ ਆ, ਪਹਿਲਾਂ ਵਾਰਿਸ ਸ਼ਾਹ 'ਚ ਵੀ ਕੀਤਾ।
ਗੁਰਦਾਸ ਮਾਨ ਦੀ ਜਿਹੜੀ ਵਾਰਿਸ ਸ਼ਾਹ ਫਿਲਮ ਹੈ।
ਗੁਰਦਾਸ ਮਾਨ ਦੀ ਫਿਲਮ ਹੈ ਵਾਰਿਸ ਸ਼ਾਹ।
ਹਾਂ ਜੀ।
ਹਾਂਜੀ, ਉਹਦੇ ਵਿੱਚ ਤੁਸੀਂ ਕਿਆ ਰੋਲ ਪਲੇ ਕੀਤਾ ਸੀ ਜੀ?
ਉਹਦੇ ਵਿੱਚ ਗਾਇਆ ਸੀ ਸ਼ਲੋਕ, ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ।
ਹਾਂਜੀ।
ਇਹ ਗਾਇਆ ਸੀਗਾ ਤੂੰਬੇ ਨਾਲ।
ਤੂੰਬੇ ਨਾਲ।
ਅਲਗੋਜ਼ਿਆਂ ਨਾਲ।
ਹਾਂ।
ਅੱਛਾ ਜੀ। ਤੇ ਭੋਲਾ ਫਿਲਮ 'ਚ?
ਭੋਲਾ ਫਿਲਮ 'ਚ ਗਾਇਆ ਹੋਇਆ, ਮਾੜੀ ਦਰਬਾਰ ਦੀ ਫਿਲਮ ਹੈ ਉਹ, ਜ਼ਾਹਰ ਪੀਰ ਗੁੱਗਾ।
ਅੱਛਾ ਜੀ।
ਜ਼ਾਹਰ ਪੀਰ ਗੁੱਗਾ ਜੀ।
ਉੱਥੇ ਗਾਇਆ ਸੀ, ਅਸੀਂ ਸਾਰੀਆਂ ਸੰਗਤਾਂ ਪੀਰ ਦੇ ਰਲ ਮਿਲ ਮੰਗਲ ਗਾਈਏ।
ਅੱਛਾ ਜੀ।
ਉਹ ਦਰਬਾਰ 'ਚ ਗਾਇਆ ਹੋਇਆ, ਦਰਬਾਰੀ।
ਅੱਛਾ, ਦਰਬਾਰੀ ਹੈ ਜੀ ਇਹ।
ਹਾਂ।
ਤੇ ਜਿਹੜੀ ਹੁਣ ਦਿਲਜੀਤ ਭਾਜੀ ਦੀ ਫਿਲਮ ਆਈ ਹੈ ਜੀ ਚਮਕੀਲਾ, ਨੈਟਫਲਿਕਸ ਤੇ ਚੱਲ ਰਹੀ ਹੈ ਜੀ।
ਹਾਂ। ਹਾਂ, ਹਾਂ।
ਇਹਦੇ ਵਿੱਚ ਤੁਸੀਂ, ਇਹਦੇ ਵਿੱਚ ਵੀ ਰੋਲ ਪਲੇ ਕੀਤਾ ਨਾ ਜੀ?
ਉਹਦੇ ਵਿੱਚ ਗਾਇਆ ਹੈ।
ਅੱਛਾ ਜੀ।
ਤੇ ਉੜ ਜੋ ਚੰਦਰਿਓ ਕਾਮੂ ਲਾਸ਼ ਤੇ ਉੜ ਜੋ।
ਅੱਛਾ ਜੀ।
ਇਹ ਵੀ ਗਾਇਆ।
ਵਾਹ ਜੀ ਵਾਹ।
ਇੱਕ ਗਾਇਆ ਜਿਹੜੀ ਮੌਤ ਡੈਣ ਨੇ ਕੁੱਲ ਦੁਨੀਆ ਨੂੰ ਖਾ ਲਿਆ।
ਹਾਂ ਜੀ।
ਬਿਲਕੁਲ ਇੱਕ ਦਿਨ ਬੰਦਿਆ ਤੇਰੇ ਸਿਰ ਤੇ ਆਉਣੀ।
ਵਾਹ।
ਆਉਣ ਫੌਜਾਂ ਬੰਨ੍ਹ ਕੇ ਲੈ ਜਾਊਂ ਜਬਰਾਈਲ ਦੀਆਂ, ਘੰਟੀ ਧਰਮਰਾਜ ਨੇ ਖਤਰੇ ਦੀ ਖੜਕਾਉਣੀ।
ਹਾਂ ਜੀ।
ਇਹ ਵੀ ਗਾਇਆ।
ਵਾਹ ਜੀ ਵਾਹ।
ਦੋ ਤਿੰਨ ਲਾਈਨਾਂ ਹੋਰ ਹੈ, ਲੰਬੇ ਪੈਰ ਪਸਾਰ ਸਦਾ ਤੈਂ ਰਹਿਣਾ ਨਹੀਂ ਜਿੰਦੇ।
ਹਾਂ ਜੀ।
ਜਿੰਦ ਬਾਰੇ ਚ ਵੀ ਗਾਇਆ।
ਵਾਹ। ਸੱਚਾਈ ਹੈ ਜੀ, ਇਹ ਸੱਚਾਈ ਹੈ ਜ਼ਿੰਦਗੀ ਦੀ।
ਮਤਲਬ ਇਹ ਜਿਹੜਾ ਸਾਡਾ ਗਾਉਣ ਹੈ ਨਾ, ਇਹ ਇੱਕ ਵੱਖਰੀ ਚੀਜ਼ ਹੈ।
ਹਾਂਜੀ। ਹਾਂਜੀ।
ਅੱਜ ਦਾ ਰਾਗ ਕੁਛ ਹੋਰ ਹੈ।
ਹਾਂਜੀ।
ਇਹ ਸਾਡੀ ਜਿਹੜੀ ਪਿਛਲੀ ਪੁਰਾਣੀ ਪਰੰਪਰਾ ਹੈ,
ਹਾਂਜੀ।
ਉਹ ਚੀਜ਼ ਇੱਕ ਪੁਰਾਣੀਆਂ, ਸਦੀਆਂ ਪੁਰਾਣੀ।
ਹਾਂਜੀ।
ਜਿਹੜੇ ਉਸਤਾਦ ਲੋਕ ਗਾਇਆ ਕਰਦੇ ਸੀ, ਸਿਖਾਇਆ ਕਰਦੇ ਸੀ, ਇਹਨਾਂ ਦਾ ਕੋਈ ਕਿੱਸਾ ਨਹੀਂ ਛਪਿਆ।
ਹਾਂਜੀ। ਠੀਕ।
ਕਿਸੇ ਕਿਤਾਬਾਂ 'ਚ ਨਹੀਂ ਹੈ।
ਹਾਂਜੀ।
ਸਾਡੇ ਉਸਤਾਦਾਂ ਨੇ ਆਪਣੇ ਉਸਤਾਦਾਂ ਕੋਲੋਂ ਸਿੱਖੀਆਂ, ਅਸੀਂ ਆਪਣੇ ਉਸਤਾਦਾਂ ਕੋਲੋਂ ਸਿੱਖੀਆਂ।
ਹਾਂਜੀ।
ਏਦਾਂ ਚੱਲੀ ਆ ਰਹੀ ਹੈ।
ਹਾਂਜੀ।
ਲਿਖਤ ਵਿੱਚ ਨਹੀਂ, ਕਿਤਾਬਾਂ ਨਹੀਂ ਛਪੀਆਂ, ਰਿਕਾਰਡ ਨਹੀਂ ਹੋਏ।
ਹਾਂਜੀ।
ਪਹਿਲਾਂ ਕੁਛ ਸਦੀਕ ਦੇ ਰਿਕਾਰਡ ਹੋਏ ਸੀ, ਪਾਕਿਸਤਾਨ ਚਲੇ ਗਏ ਸਦੀਕ।
ਹਾਂਜੀ।
ਉਹਨਾਂ ਦਾ ਚੇਲਾ ਸ਼ਰੀਫ ਗਾ ਰਿਹਾ।
ਹਾਂਜੀ।
ਉਸ ਸਮੇਂ ਵਿੱਚ ਕੁਛ ਰਿਕਾਰਡ ਸਦੀਕ ਦੇ ਚੱਲੇ ਸੀਗੇ।
ਠੀਕ ਹੈ ਜੀ।
ਬਾਕੀ ਬਹੁਤ ਸਦੀਆਂ ਪੁਰਾਣੀ ਚੀਜ਼ ਹੈ ਇਹ।
ਹਾਂਜੀ।
ਉਹ ਉਸਤਾਦ ਇਹਨਾਂ ਚੀਜ਼ਾਂ ਨੂੰ ਆਪ ਹੀ ਲਿਖਦੇ ਸੀਗੇ।
ਠੀਕ ਹੈ ਜੀ।
ਉਸਤਾਦ ਬਦਰਦੀਨ।
ਹਾਂਜੀ।
ਉਸਤਾਦ ਸ਼ਾਦਰਦੀਨ।
ਹਾਂਜੀ।
ਤੇ ਉਮਰਦੀਨ।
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 ਠੀਕ ਹੈ ਜੀ।
ਸਾਡੇ ਉਸਤਾਦ ਦੇ ਉਸਤਾਦ ਸੀਗੇ ਉਮਰਦੀਨ।
ਅੱਛਾ, ਤੇ ਉਹ ਲਿਖਦੇ ਸੀ ਤੇ ਤੁਸੀਂ ਅੱਗੇ ਗਾਉਂਦੇ ਸੀ?
ਉਹ ਲਿਖਦੇ ਵੀ ਸੀ, ਗਾਉਂਦੇ ਵੀ ਸੀ।
ਅੱਛਾ ਜੀ।
ਹਾਂ, ਉਸਤਾਦ ਜਿਹੜੇ ਬਦਰਦੀਨ ਸੀਗੇ, ਉਹ ਲੜੀਆਂ ਬਣਾਉਂਦੇ ਸੀ, ਕਿੱਸੇ।
ਹਾਂਜੀ। ਅੱਛਾ ਜੀ।
جیہڑا استاد بدردین لڑیاں بناؤندا، جیہڑے استاد شادر سیگے، شادر۔
ہاں جی۔
صدردین۔
ہاں جی۔
اوہدے ਰੰਗ ਲਿਖੇ ਹੋਏ ਬਹੁਤ ਗਜ਼ਬ ਦੀਆਂ ਚੀਜ਼ਾਂ، ਬਹੁਤ ਕਮਾਲ ਦੀਆਂ ਚੀਜ਼ਾਂ، ਵਧੀਆ ਤੋਂ ਵਧੀਆ।
اچھا جی۔
ਕਲੈਰੀਆ ਮੋਰਾ ਮੈਂ ਨਾ ਤੇਰੇ ਰੂਹ ਪੁੱਛਦੇ ਝਗੜਾ।
ਮੈਂ ਨਾ ਤੇਰੇ ਰਹਿੰਦੀ۔ ہاں جی۔
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਬਹੁਤ ਅੱਵਲ ਲਿਖੀਆਂ।
ਵਾਹ ਜੀ।
ਜਿਹੜੇ ਸੱਸੀ ਦੇ ਰੰਗ ਲਿਖੇ ਆ، ਬਹੁਤ ਕਮਾਲ ਲਿਖੇ ਆ۔
ہاں جی۔ ਵਾਹ।
ਅੱਜ ਤੱਕ۔
ہاں جی۔
ਅੱਜ ਵੀ ਉਹ ਨਵੇਂ ਨੇ۔
بالکل۔
ਪਰ ਸਾਡੇ ਇਸ ਏਰੀਏ ਵਿੱਚ ਗਾਉਣ ਵਾਲਾ ਬੰਦਾ ਰਿਹਾ ਨਹੀਂ ਕੋਈ।
ہاں جی۔
ਗਾਉਣ ਵਾਲੇ ਬੰਦੇ ਸੀਗੇ ਪੁਰਾਣੇ، ਕੰਮ ਕਰਦੇ، ਚਲੇ ਗਏ ਵਿਚਾਰੇ ਦੁਨੀਆ ਤੋਂ।
ہاں جی۔
ਇਸ ਕਰਕੇ ਨਵਾਂ ਬੰਦਾ ਕੋਈ ਸਿੱਖਿਆ ਹੈ ਨਹੀਂ।
ਬਿਲਕੁਲ, ਹਾਂ।
ਇਸ ਕਰਕੇ ਘਾਟ ਪੈ ਗਈ ਹੈ।
ہاں ਜੀ।
ਬਾਕੀ ਉਹ ਚੀਜ਼ਾਂ ਅੱਜ ਵੀ ਨਵੀਆਂ ਹੈ।
ਚੀਜ਼ਾਂ ਨਵੀਆਂ ਹੈ ਜੀ, ਜੇ ਉਹਨਾਂ ਨੂੰ ਕੋਈ ਗਾਉਣੇ ਵਾਲਾ ਨਵਾਂ ਹੋਵੇ ਨਾ, ਤਾਂ ਸੁਣਨ 'ਚ ਵੀ ਇੰਟਰਸਟ ਨਵੇਂ ਮੁੰਡੇ ਰੱਖਦੇ ਆ।
ਹਾਂ, ਹਾਂ। ਹਾਂ ਜੀ।
ਪੁਰਾਣਿਆਂ ਨੂੰ ਦੇਖ ਕੇ ਕਹਿ ਦਿੰਦੇ ਆ, ਇਹਨੇ ਕਿਆ ਗਾਣਾ ਪੁਰਾਣਾ। ਜੇ ਵੈਸੇ ਜਿਹੜਾ ਹੁਣ ਵੀ ਜੋ ਪਾਪੂਲਰ ਹੋ ਰਿਹਾ ਹੈ ਤਾਂ ਉਹ ਪੁਰਾਣਾ ਹੀ ਆ, ਉਹਨੂੰ ਨਵੇਂ ਢੰਗ ਨਾਲ ਪੇਸ਼ ਕੀਤਾ ਜਾ ਰਿਹਾ।
ਨਵੇਂ ਢੰਗ ਨਾਲ ਤਾਂ ਪੇਸ਼ ਕੀਤਾ ਜਾ ਰਿਹਾ, ਪਰ ਜਿਹੜੀ ਉਹ ਚੀਜ਼ ਉਸਤਾਦ ਲੋਕ ਬਣਾ ਕੇ ਗਾ ਗਏ, ਉਹ ਚੀਜ਼ ਬਣਦੀ ਨਹੀਂ।
ਹਾਂ, ਉਹ ਤਾਂ ਨਹੀਂ ਬਣਨੀ ਜੀ। ਉਹ ਨਹੀਂ ਬਣਦੀ ਗੱਲ।
ਹਾਂ।
ਬਿਲਕੁਲ, ਬਿਲਕੁਲ। ਆ ਹੁਣ ਲੋਕਾਂ ਨੇ ਚਮਕੀਲਾ ਫਿਲਮ ਕਿੰਨੀ ਪਸੰਦ ਕੀਤੀ ਆ।
ਹਾਂ।
ਅਗਰ ਦੇਖਿਆ ਜਾਵੇ ਹੈ ਤਾਂ ਇਹਦੇ ਵਿੱਚ ਜੋ ਕੁਝ ਵੀ ਹੈ ਤਾਂ ਪੁਰਾਣਾ ਹੀ ਵਿਰਸਾ ਦਿਖਾਇਆ ਨਾ ਇਹਦੇ ਵਿੱਚ।
ਜੋ ਉਸ ਸਮੇਂ ਵਿੱਚ ਬੀਤਿਆ ਹੈ, ਉਹਨਾਂ ਨੇ ਉਹ ਪੇਸ਼ ਕੀਤਾ ਹੈ।
ਹਾਂਜੀ। ਉਹ ਪੇਸ਼ ਕੀਤਾ, ਬਿਲਕੁਲ ਜੀ।
ਜੋ ਉਸ ਸਮੇਂ ਦੇ ਅੰਦਰ ਜੋ ਕੁਝ ਹੋਇਆ ਹੈ, ਸੱਚਾਈ ਦੇ ਲੈਵਲ ਨਾਲ ਉਹਨਾਂ ਨੇ ਉਹੀ ਕੁਝ ਪੇਸ਼ ਕੀਤਾ ਫਿਲਮ 'ਚ।
ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ।
ਵੈਸੇ ਠੀਕ ਹੈ ਗੱਲ, ਕਿਉਂਕਿ ਸਮੇਂ ਦੀਆਂ ਗੱਲਾਂ, ਉਹ ਸਮਾਂ ਕੁਝ ਹੋਰ ਸੀ।
ਹਾਂ ਜੀ, ਹਾਂ, ਸਮਾਂ ਸਮਾਂ ਸਮਰੱਥ ਹੈ ਜੀ।
ਹਾਂ।
ਤੇ ਬਾਪੂ ਜੀ, ਜਦੋਂ ਹੁਣ ਤੁਸੀਂ ਚਮਕੀਲਾ ਫਿਲਮ ਦੀ ਮੂਵੀ ਕਰ ਰਹੇ ਸੀ, ਤੇ ਫਿਰ ਤੁਹਾਨੂੰ ਜਿਹੜੀ ਸ਼ੂਟਿੰਗ ਹੋਈ ਸੀ, ਜਦ ਤੁਸੀਂ ਮੱਛਰਦਾਨੀ ਵਿੱਚ ਜਾਂ ਫਿਲਮ ਰਿਲੀਜ਼ ਆਪਣਾ ਸਟਾਰਟ ਹੁੰਦੀ ਹੈ ਫਿਲਮ, ਫਿਲਮ ਦੀ ਸਟਾਰਟਿੰਗ ਵਿੱਚ ਤੁਹਾਡਾ ਰੋਲ ਆ ਨਾ ਜੀ?
ਹਾਂ। ਹਾਂ। ਹਾਂ।
ਫਿਲਮ ਦੀ ਸਟਾਰਟਿੰਗ 'ਚ ਜਿੱਥੇ ਫਿਲਮ ਦੇ ਵਿੱਚ ਨਾਮ ਆਉਂਦਾ, ਜਿਹਨੂੰ ਆਪਾਂ ਨੰਬਰੀ ਕਹਿੰਦੇ ਆ ਪੰਜਾਬੀ ਦੇ ਵਿੱਚ, ਸਟਾਰਟਿੰਗ ਦੇ ਵਿੱਚ।
ਹਾਂ, ਹਾਂ। ਹਾਂ ਜੀ।
ਤੇ ਉਹ ਜਿਹੜੀ ਮੱਛਰਦਾਨੀ ਦੇ ਵਿੱਚ ਤੁਸੀਂ ਬੈਠੇ ਆ, ਉਹ ਰੋਲ ਤੁਸੀਂ ਉਰੇ ਪੰਜਾਬ ਵਿੱਚ ਪਲੇ ਕਰਿਆ ਤਾ ਜਾਂ ਫਿਰ ਤੁਹਾਨੂੰ ਬੰਬੇ ਸਟੂਡੀਓ 'ਚ ਲੈ ਗਏ ਤੇ ਜੀ?
ਉਹ ਬੰਬੇ 'ਚ ਹੈ।
ਅੱਛਾ, ਬੰਬੇ ਲੈ ਗਏ ਸੀ ਤੁਹਾਨੂੰ।
ਹਾਂ, ਹਾਂ।
ਇਹ ਫਿਰ ਬੰਬੇ ਤੁਸੀਂ ਕਾਹਦੇ ਵਿੱਚ ਗਏ ਤੇ ਜੀ?
ਜਹਾਜ਼ 'ਚ ਗਏ ਸੀ।
ਅੱਛਾ, ਪ੍ਰਾਈਵੇਟ ਜੈਟ 'ਚ ਗਏ ਹੋਣੇ ਉਹਨਾਂ ਦੇ।
ਜਹਾਜ਼ 'ਚ ਉਹਨਾਂ ਤੋਂ ਕੁਛ ਜਿਹੜਾ ਆਪਣਾ ਪ੍ਰੋਡਿਊਸਰ ਸੀਗਾ ਫਿਲਮ ਬਣਾਉਣ ਵਾਲਾ, ਉਹਨੇ ਸਾਰਾ ਖਰਚਾ ਸਭ ਕੁਝ ਉਹਨੇ ਹੀ
ਹਾਂ ਜੀ, ਪ੍ਰੋਡਿਊਸਰ, ਹਾਂ ਜੀ। ਮੈਂ ਨਾਮ ਹੀ ਭੁੱਲ ਗਿਆ ਉਹਨਾਂ ਦਾ, ਉਹ ਮੇਰੇ ਨਾ, ਦਲਜੀਤ ਤਾਂ ਭਾਜੀ ਦਾ ਨਾਮ ਹੈ ਜਿਨ੍ਹਾਂ ਨੇ ਫਿਲਮ ਬਣਾਈ ਹੈ ਇਹ।
ਦਲਜੀਤ।
ਚਲੋ ਕੋਈ ਨਹੀਂ, ਮੈਂ ਯਾਦ ਕਰਕੇ ਵਿੱਚ ਪਾ ਹਾਂ ਜੀ, ਬਣਾਈ ਤਾਂ ਦਲਜੀਤ ਨੇ, ਜਿਹੜਾ ਇਹ ਫਿਲਮ ਦਾ ਪ੍ਰੋਡਿਊਸਰ ਹੈ ਜੀ।
ਦਲਜੀਤ ਨੇ ਬਣਾਈ ਹੈ।
ਪ੍ਰੋਡਿਊਸਰ ਦਾ ਨਾਮ।
ਉਹ ਮੇਰਾ ਖਿਆਲ ਹੈ ਅਮਜਦ ਖਾਨ ਅਲੀ ਮੈਂ ਕਹਿੰਦਾ।
ਜਿਹਨੇ ਪੈਸਾ ਲਾਇਆ ਸਾਰਾ ਕੁਝ। ਹੈ ਜੀ?
ਅਮਜਦ ਖਾਨ ਅਲੀ ਹੈ।
ਹਾਂ ਜੀ, ਹਾਂ, ਅਮਜਦ ਖਾਨ ਅਲੀ ਆ, ਠੀਕ ਆ। ਹਾਂ, ਅਮਜਦ ਖਾਨ ਅਲੀ, ਬਾਪੂ ਜੀ ਨੂੰ ਸਾਰਾ ਯਾਦ ਹੁੰਦਾ।
ਰੱਖਦੇ ਆ।
ਮੈਂ ਕਿਹਾ ਕਿਤੇ ਵੀ ਨਹੀਂ ਯਾਦ ਹੁੰਦਾ ਕਈ ਵਾਰ। ਅਮਜਦ ਖਾਨ ਅਲੀ ਸਾਹਿਬ ਨੇ ਬਣਾਈ ਹੈ ਜੀ। ਤੇ ਬਾਪੂ ਜੀ, ਉਹ ਜਿਹੜਾ ਰੋਲ ਤਾਂ ਤੁਹਾਡਾ ਫਿਲਮ ਦੇ ਵਿੱਚ ਤਾਂ ਮੇਰਾ ਖਿਆਲ ਆ ਕੁਝ ਸੈਕਿੰਡ ਦਾ, ਤੇ ਤੁਸੀਂ ਕੀਤਾ ਕਿੰਨੇ ਕੁ ਉੱਥੇ, ਕਿੰਨਾ ਟਾਈਮ ਲੱਗਿਆ ਸੀ ਉਹਨੂੰ ਰੋਲ ਨੂੰ ਕਲੀਅਰ ਕਰਨੇ ਨੂੰ?
ਉਹ ਤਾਂ ਉਹਨਾਂ ਨੇ ਜਿੰਨਾ ਹਿੱਸਾ ਲੈਣਾ ਏ, ਹਾਂਜੀ, ਉਹ ਉਹਨਾਂ ਦੀ ਮਰਜ਼ੀ ਹੈ।
ਹਾਂਜੀ, ਤੁਹਾਡਾ ਤਾਂ ਕਾਫੀ ਟਾਈਮ ਲੱਗਿਆ ਹੋਣਾ।
ਅਸੀਂ ਤਾਂ 2-2 ਘੰਟੇ ਕਰ ਦਿੰਦੇ। ਹਾਂ। ਪਰ ਉਹਨਾਂ ਨੇ 2 ਮਿੰਟ ਲੈਣੇ ਆ।
2 ਮਿੰਟ ਲੈਣੇ ਆ ਤੁਹਾਡੇ।
ਉਹਨਾਂ ਨੇ ਵਿੱਚੋਂ
ਮਤਲਬ ਉਹ ਰੋਲ ਜਦ ਕੈਮਰੇ ਤੇ ਤੁਹਾਡੀ ਸ਼ੂਟਿੰਗ ਕੀਤੀ ਆ ਉੱਥੇ, ਉਹਨਾਂ ਨੇ ਤੁਹਾਨੂੰ ਸ਼ੂਟ ਕੀਤਾ ਕੈਮਰੇ ਤੇ, ਉਸ ਟਾਈਮ ਉਹਨਾਂ ਨੇ ਕਿੰਨਾ ਕੁ ਸਮਾਂ ਤੁਹਾਨੂੰ ਉੱਥੇ ਇਹ ਕੰਮ ਲਈ ਖੜਾਈ ਰੱਖਿਆ?
ਉੱਥੇ ਤਾਂ ਅੱਧਾ ਘੰਟਾ ਲੱਗ ਗਿਆ ਸੀ।
ਅੱਛਾ, ਅੱਧਾ ਘੰਟਾ ਲੱਗਿਆ ਉੱਥੇ।
ਅੱਧੇ ਘੰਟੇ।
ਅੱਧੇ ਘੰਟੇ, ਯਾਨੀ ਕਿ ਤੁਸੀਂ ਫਿਰ ਆਏ ਨਾ ਹਾਂਡੇ ਹੋਏ ਆ।
ਉਹਨਾਂ ਨੇ ਤਾਂ ਨਾ ਜਿੰਨਾ ਕੁ ਉਹਨਾਂ ਕੋਲ ਚੀਜ਼ ਸਾਰੀ ਚਲੇ ਗਈ।
ਅੱਧੇ ਘੰਟੇ ਚ ਕਰਤਾ।
ਹਾਂਜੀ। ਸਾਡੇ ਵੱਲੋਂ। ਹਾਂਜੀ। ਉਹਨਾਂ ਨੇ ਜਿੰਨੀ ਵਰਤਣੀ ਉਨੀ ਰੱਖ ਲੈਣੀ ਆ।
ਵੀਡੀਓ ਮਤਲਬ ਬੜੀ ਬਣਾ ਲੈਣੀ ਆ। ਹਾਂ। ਉਹਦੇ ਵਿੱਚੋਂ ਜਿੰਨੇ ਜਿਹੜੇ ਪੁਆਇੰਟ ਅੱਛੇ ਹੋਏ।
ਅਸਲ ਬਾਤ
ਮੇਰੇ ਮੈਂ ਕਹਿੰਦੀ ਜਿੱਦਾਂ ਕੋਈ ਫੋਟੋ ਖਿੱਚਣੀ ਹੁੰਦੀ ਆ, ਮੈਂ 10-12 ਖਿੱਚ ਲੈਂਦਾ, ਜਿਹੜੀ ਵਧੀਆ ਹੁੰਦੀ ਆ, ਉਹ ਪਾ ਦਈਦੀ ਆ।
ਬਸ ਇੰਨਾ ਕੁ।
ਏਦਾਂ ਹੀ ਉਹ ਹਾਂ, ਜਿਹੜਾ ਵਧੀਆ ਹਿੱਸਾ ਉਹਨੂੰ ਰੱਖ ਲੈਂਦੇ, ਜਿੰਨਾ ਉਹਨਾਂ ਨੇ 2 ਮਿੰਟ ਦਾ, 2 ਸਕਿੰਟ ਦਾ, ਜਿੰਨਾ ਉਹਨਾਂ ਰੱਖਣਾ ਉਹਨਾਂ ਰੱਖ ਲੈਂਦੇ ਆ।
ਤੇ ਬਾਪੂ ਜੀ, ਮੈਂ ਸੁਣਿਆ ਕਿ ਤੁਸੀਂ ਸੋਨੀਆ ਗਾਂਧੀ ਕੋਲ ਵੀ ਕਈ ਦਿਨ ਰਹੇ ਤੇ ਤੁਹਾਨੂੰ ਰੱਖਿਆ ਤਾ ਸੋਨੀਆ ਗਾਂਧੀ ਨੇ।
ਕਈ ਦਿਨ ਰਹੇ ਅਸੀਂ।
ਸੋਨੀਆ ਗਾਂਧੀ ਕੋਲ?
ਹਾਂ, ਮੇਰੇ ਕੋਲ ਸਰਟੀਫਿਕੇਟ ਪਿਆ, ਮੈਂ ਸਾਰਾ ਕੁਝ ਮੇਰੇ ਪਾਸ।
ਵਾਹ ਜੀ ਵਾਹ।
ਰਾਜੀਵ ਦੀ ਦਿੱਤੀ ਹੋਈ ਸ਼ੀਲਡ ਹੈ ਮੇਰੇ ਪਾਸ।
ਅੱਛਾ ਜੀ।
ਰਾਜੀਵ ਗਾਂਧੀ ਉਦੋਂ ਰਾਜਾ ਬਣਿਆ ਸੀਗਾ।
ਹਾਂ, ਬਣਿਆ।
ਹਾਂ।
ਜਦੋਂ ਅਸੀਂ ਗਏ ਸੀ, 23 ਦਿਨ ਦਿੱਲੀ 'ਚ ਰਹੇ ਅਸੀਂ, ਰਵਿੰਦਰਾ ਰੰਗਸ਼ਾਲਾ।
86 ਦੀ ਗੱਲ ਹੈ, 1986 ਦੇ ਵਿੱਚ।
ਹਾਂ।
85, 86 ਚ, 85 ਦੇ ਵਿੱਚ ਬਣਿਆ ਤਾ ਨਾ।